ਵਾਹਿਗੁਰੂ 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 ਵਾਹਿਗੁਰੂ

ਸਹਿਯੋਗ ਆ ਹਰ ਕਨੇ ਬਹੁਤ ਵਧੀਆ ਸਹਿਯੋਗ ਦਿੱਤਾ ਮੀਡੀਆ ਨੇ ਫਿਰ ਮਲਾਪੁਰਸ ਮਲਾਜਮ ਹੋਏ ਵਕੀਲ ਹੋਏ ਡਾਕਟਰ ਹੋਏ ਬਾਕੀ ਸਾਰਾ ਸਾਰਾ ਜਿਹਨੇ ਮਲਾਜਮ ਸਾਰੇ ਸਾਰੇ ਆ ਕੇ ਦਬੈਲੇ ਖੜਾ ਕਰਨੇ ਨਾਮ ਨੇ ਬਸ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦਾ ਕਿ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਹਾਨੂੰ ਕਿਉਂ ਸੋਜੀ ਆਈ 10 ਰੁਪਏ ਦਾ ਲੰਗਰ ਲਗਾਈਏ ਔਰ ਲੋਕੀ ਵੀ ਜਿਹੜਾ ਹੈ ਸਿੱਕੇ ਇਤਹਾਸ ਨੂੰ ਲੱਗੇ ਫੁੱਟਦੇ ਜਾ ਰਹੇ ਨਾ ਉਹਨਾਂ ਨੂੰ ਕੀ ਫੁੱਟਣਾ ਚਾਹੀਦਾ ਆਪਾਂ ਨੂੰ ਗੁਰਵਾਨੇ ਜੋ ਜਸਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਉਸ ਵਲਸਾ ਚੱਲਣਾ ਪੈਣਾ ਤਾਂ ਸਾਡਾ ਬਚਾਇਆ ਨਹੀਂਦਾ ਬਹੁਤ ਬਿਮਾਰੀਆਂ ਔਰ ਬੇਰਬਰੋਜ਼ ਬਹੁਤ ਵੱਧ ਗਿਆ ਵੱਧ ਗਿਆ ਆਜੂ ਕੱਲ ਅੱਜ ਦੇ ਵਿੱਚ ਬੜਾ ਬੇਰਬਰੋਜ਼ ਵੱਧ ਗਿਆ ਸਾਰਿਆਂ ਨਾਲ ਮਿਲ ਕੇ ਰਹਿਣਾ ਚਾਹੀਦਾ ਸਾਰੇ ਸਾਰੇ ਧਰਮਾਂ ਨੂੰ ਸਾਰੇ ਜਿਹੜੇ ਗੁਰਪੁਰਬ ਆ ਜਾਂ ਕੋਈ ਵੀ ਫੰਕਸ਼ਨ ਆਉਂਦਾ ਸਾਰਿਆਂ ਨਾਲ ਮਿਲ ਕੇ ਮਨਾਉਣਾ ਚਾਹੀਦਾ ਅੱਜ 10 ਰੁਪਏ ਲਗਾਉਣ ਰਕੀ ਕਿਥੋਂ ਸੁਝਿਆ ਇਹ ਆਪਾਂ ਕੋਲ ਲੰਗਰ ਜੀ ਦਾ ਜੋ ਕਲਪਵਾ ਗੁਰੂਆਂ ਦਾ ਜੋ ਹੈ ਪੁਰਾਣਾ ਉਹਦੇ ਉਹੀ ਹੈ ਅੰਜੰਕਲ ਜੀ ਅੱਜ ਗੁਰਪ੍ਰੋਪਰੋ ਤੇ ਮੁੱਖ ਨੇ ਜੋ ਤਸੀਸ ਟੀਮ ਲਗਾਈ ਹੈ ਇਹ ਲੰਗਰ ਲਗਾਇਆ ਹੈਗਾ 13 ਰੁਪਏ ਦੇ ਤੇ ਬਲ ਇਹ ਗੁਰਨਾਨਕ ਦੇਵ ਜੀ ਦੇ ਫਲਸਫੇ ਨੂੰ ਆਪਾਂ ਅੱਗੇ ਤੋਰਦੇ ਹੋਏ ਤੇ 13 ਰੁਪਏ ਜਿਹੜਾ ਹਰ ਸਾਲ ਹੀ ਲੱਗਦਾ ਸੀ ਉਹ ਤੇ ਜਿਹੜਾ ਰੁਪਇਆ ਅੱਜ ਵੀ ਲਾਇਆ ਕੀ ਕੀ ਅੱਜ ਕੜੀ ਰਾਜਮਾ ਔਰ ਛੌਲ ਹੈ ਅਸਲਿ ਕਿੰਨੇ ਕ ਸਮੇਂ ਤੁਸੀਂ ਇੱਥੇ ਕੰਮ ਕਰਦੇ ਆ ਰਹੇ ਹੋ ਤੁਸੀਂ ਬਣਾਉਂਦੇ ਹੋ ਔਰ ਲੋਕਾਂ ਦਾ ਪਿਆਰ ਕਮਾਦੇ ਹੋ 2.5 ਸਾਲ ਤੋਂ ਇੱਥੇ ਕਰ ਰਹੇ ਹਾਂ ਬਹੁਤ ਵਧੀਆ ਸਾਯੋਗ ਆ ਹਰ ਕਨੇ ਬਹੁਤ ਵਧੀਆ ਸਯੋਗ ਦਿੱਤਾ ਮੀਡੀਆਂ ਨੇ ਫਿਰ ਮਲਾਪੁਰਸ ਮੁਲਾਜ਼ਮ ਹੋਏ ਵਕੀਲ ਹੋਏ ਡਾਕਟਰ ਹੋਏ ਮਰ ਕੇ ਸਾਰਾ ਸਾਰਾ ਜਿਹਨੇ ਮੁਲਾਜ਼ਮ ਹੈ ਸਾਰੇ ਤੁਹਾਡੇ ਦਵੈਲਾ ਖਾਣ ਦੇ ਨਾਮ ਲੈ ਕੇ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਹਾਨੂੰ ਕਿੱਥੋਂ ਸੋਝੀ ਆਈ 13 ਰੁਪਏ ਦਾ ਲੰਗਰ ਲਗਾਈਏ ਔਰ ਲੋਕੀ ਵੀ ਜਿਹੜਾ ਹੈ ਸਿੱਕਾ ਇਤਹਾਸੂ ਲੱਗੇ ਪੁੱਟਦੇ ਜਾ ਰਹੇ ਨਾ ਮਾਨੂੰ ਕੀ ਪੁੱਟਣਾ ਆਪਾਂ ਨੂੰ ਗੁਰੂਆਂ ਨੇ ਜੋ ਦੱਸਿਆ ਕਿਰਤ ਕਰੋ ਨਾਮ ਜਪੋ ਵੰਡ ਛਕੋ ਉਹ ਸਵਲਦਾ ਚੱਲਣਾ ਪੈਣਾ ਤਾਂ ਸਾਡਾ ਬਚਾਇਆ ਨੇ ਤਾਂ ਬਹੁਤ ਬਿਮਾਰੀਆਂ ਔਰ ਬੇਰਬਰੋਜ਼ ਬਹੁਤ ਵੱਰ ਗਿਆ ਵੱਰ ਗਿਆ ਆਜੂ ਕੱਲ ਅੱਜ ਕੱਲ ਦੇ ਵਿੱਚ ਬੜਾ ਬੇਰਬਰੋਜ਼ ਵੱਰ ਗਿਆ ਸਾਰਿਆਂ ਨਾਲ ਮਿਲ ਕੇ ਰਹਿਣਾ ਚਾਹੀਦਾ ਸਾਰੇ ਧਰਮਾਂ ਨੂੰ ਸਾਰੇ ਜਿਹੜੇ ਗੁਰਪੁਰਬ ਆ ਜਾਂ ਕੋਈ ਵੀ ਫੰਕਸ਼ਨ ਆਉਂਦਾ ਸਾਰਿਆਂ ਨਾਲ ਮਿਲ ਕੇ ਮਨਾਉਣਾ ਚਾਹੀਦਾ ਅੱਜ 13 ਰੁਪਏ ਲਗਾਉਣ ਰਕੀ ਕਿ ਤੁਸ ਜੇ ਇਹ ਆਪਾਂ ਕੋਲ ਨਾਨਕ ਸਿੰਘ ਜੀ ਦਾ ਜੋ ਕਲਪਵਾ ਗੁਰੂਆਂ ਦਾ ਜੋ ਹੈ ਪੁਰਾਣਾ ਉਹ ਓਹੀ